ਜਦੋਂ ਵੀ ਕਿਤੇ ਭਰਤ ਪੈਂਦਾ ਤਾਂ ਉਹ ਮਿੱਟੀ ਦਾ ਹੀ ਪੈਂਦਾ, ਸਾਰਿਆਂ ਨੂੰ ਪਤਾ। ਮਿੱਟੀ ਨਾਲੇ ਭਰਤ, ਉਹਨੂੰ ਇਹ ਭਰਤ ਕਹਿੰਦੇ ਨੇ। ਰੇਤਾ ਹੋਵੇ ਜਾਂ ਪੱਕੀ ਮਿੱਟੀ ਹੋਵੇ, ਉਹ ਬੰਦੇ ਪਾਉਂਦੇ ਨੇ। ਤਾਂ ਇੱਥੇ ਇੱਕ ਨਵਾਂ ਹੀ ਜੁਗਾੜ ਦੇਖਿਆ ਮੈਂ, ਆਪਣਾ ਜਿਹੜਾ ਰਾਹ ਬਣਦਾ ਸੜਕ ਰਾਏਕੋਟ ਮੇਨ ਹਾਈਵੇ ਬਣ ਰਿਹਾ, ਉੱਥੇ ਪਤੰਦਰਾਂ ਨੇ ਸਵਾਹ ਪਾਈ ਹੋਈ ਆ। ਤੇ ਆਹ ਸਵਾਹ ਪਤਾ ਨਹੀਂ ਕਿਉਂ ਪਾਈ ਆ, ਕਿਉਂ ਨਹੀਂ, ਇਹਦਾ ਪਾਉਣ ਦਾ ਕਾਰਨ ਕੀ ਆ, ਕੀ ਨਹੀਂ ਆ, ਰੱਬ ਜਾਣਦਾ। ਤੇ ਪਤਾ ਨਹੀਂ ਇਹਨਾਂ ਨੂੰ ਮਿੱਟੀ ਮਿਲੀ ਨਹੀਂ ਜਾਂ ਮਿੱਟੀ ਘਟ ਗਈ, ਤਾਂ ਇਹਨਾਂ ਨੇ ਚੱਕ ਕੇ ਸਵਾਹ ਹੀ ਢੇਰੀ ਕਰਤੀ ਸਾਰੀ। ਆਹ ਮੇਰੇ ਬੈਕ ਸਾਈਡ ਤੇ ਦੇਖ ਰਹੇ ਹੋ, ਸਾਰੀ ਸਵਾਹ। ਆਹ ਦੇਖੋ, ਪਤਾ ਨਹੀਂ ਕਿੰਨੇ ਕੁ ਟਰੱਕ ਨੇ, ਕਿੰਨੇ ਕੁ ਸਵਾਹ। ਆਹ ਦੇਖੋ, ਇੱਥੋਂ ਉੱਥੇ ਤੱਕ ਸਾਰੀ ਸਵਾਹ। ਹਲੇ ਵੀ ਟਰੱਕ ਚੱਲੀ ਜਾਂਦੇ ਨੇ, ਇੱਥੇ ਸਵਾਹ ਹੀ ਪੈ ਰਹੀ ਆ। ਆਹ ਜਿਵੇਂ ਕਹਿੰਦੇ ਨਹੀਂ ਹੁੰਦੇ, ਸੌਰੀ, ਕੀਤੇ ਕਰਾਏ ਸਵਾਹ, ਸਾਰੀ ਸਵਾਹ ਕਰਤੀ, ਉਹੀ ਸਵਾਹ। ਆਹ ਲਓ, ਸਾਰੀ ਸਵਾਹ, ਬਿਲਕੁਲ ਸਵਾਹ, 100% ਸਵਾਹ, ਰਾਖ, ਰਾਖ ਤੇਰੀ ਦੀ, ਜਿਵੇਂ ਬੰਤ ਕਹਿੰਦਾ ਹੁੰਦਾ ਕਾਲੀ ਦੁਨੀਆ ਪ੍ਰਧਾਨ, ਉਹ ਸਵਾਹ ਆ। ਆਹ ਹੈ ਪਤਾ ਨਹੀਂ ਭੱਠੇ ਤੋਂ ਲਿਆਂਦੀ ਆ ਇਹਨਾਂ ਨੇ, ਖਬਰਾਂ ਕਿੱਥੋਂ ਲਿਆਂਦੀ ਆ, ਕਿੱਥੋਂ ਨਹੀਂ, ਰੱਬ ਜਾਣੇ। ਆਹ ਪਾਉਣ ਦਾ ਕਾਰਨ ਕੀ ਆ, ਜੇ ਕਿਸੇ ਨੂੰ ਪਤਾ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਕਿਉਂ ਸਵਾਹ ਪਾ ਰਹੇ ਨੇ। ਪਾਣੀ ਦੀ ਨਮੀ ਸੋਕਣ ਲਈ ਜਾਂ ਕੀ ਕਾਰਨ ਹੋ ਸਕਦਾ, ਜਾਂ ਮਿੱਟੀ ਦੀ ਘਾਟ ਪੈ ਗਈ ਤਾਂ ਸਵਾਹ। ਹੁਣ ਸਵਾਹ ਤੇ ਆ ਗਏ। ਤੇ ਆਹ ਸਵਾਹ ਸਾਰੀ ਆ, ਇੱਧਰ ਵੀ ਆ ਤੇ ਪਿੱਛੇ ਵੀ ਉੱਧਰ ਪਾਈ ਹੋਈ ਆ। ਤੇ ਹੋਰ ਕੰਮ ਚੱਲ ਵੀ ਰਿਹਾ ਹਜੇ, ਟਰੱਕ ਆ ਰਹੇ ਨੇ ਗੱਡੀਆਂ ਭਰ ਭਰ ਕੇ, ਟਿੱਪਰ ਜੇ ਸਵਾਹ ਦੇ। ਸਾਰੀ ਸਵਾਹ ਆ ਲਓ, ਮਜ਼ਾਕ ਨਹੀਂ ਕਰਦਾ ਮੈਂ, ਤੁਸੀਂ ਆਪ ਚੈੱਕ ਕਰ ਸਕਦੇ ਹੋ। ਕੋਲੋਂ ਦਿਖਾ ਦਿੰਨਾ ਜਮਾਂ ਹੀ। ਆਹ ਲਓ, ਜਮਾਂ ਸਵਾਹ ਫੁੱਲ ਵਰਗੀ ਹੌਲੀ ਪਈ ਆ। ਆਹ ਇੰਨੀ ਆ, ਜੇ ਇੰਨੀ ਮਿੱਟੀ ਚੱਕੇ ਤਾਂ ਘੱਟ ਤੋਂ ਘੱਟ ਕਿੱਲੋ ਹੋ ਜਾਂਦੀ ਆ। ਇਹਦਾ ਹੋਣਾ ਵੱਧ 50 ਗ੍ਰਾਮ ਵਜਨ। ਆਹ ਲਓ, ਬਿਲਕੁਲ ਸਵਾਹ। ਹਾਂ, ਸਵਾਹ। ਆਹ ਦੇਖੋ, ਆਹ ਤੁਹਾਨੂੰ ਦਿਖਦਾ ਹੋਊਗਾ ਚੌਲਾਂ ਦੇ ਉੱਤੇ ਵਾਲਾ ਨਹੀਂ ਫੂਸ ਜਿਹਾ ਹੁੰਦਾ ਜਿਹੜਾ, ਉਹ ਮਚਾਇਆ ਹੋਇਆ, ਉਹਦੀ ਸਵਾਹ। ਜਿਹਨੂੰ ਉਹ, ਆਹ ਦੇਖ ਇੱਥੇ ਪਈ ਆ, ਦੇਖੋ। ਆਹ ਦੇਖ, ਚੌਲਾਂ ਦਾ ਫੱਕ ਜਿਹਾ ਉੱਤੇ ਹੁੰਦਾ ਜਿਹੜਾ, ਜੋ ਚੌਲ ਕੱਢ ਲੈਂਦੇ ਆ ਪਿੱਛੇ ਰਹਿ ਜਾਂਦਾ ਉਹ, ਉਹ ਚੀਜ਼ ਆ, ਉਹ ਮਚਾਈ ਹੋਈ ਆ। ਆਹ ਭੱਠੇ ਤੇ ਮਚਾਈ ਆ ਕਿਵੇਂ ਨਹੀਂ। ਆਹ ਦੇ ਉੱਤੇ ਹਲਕਾ ਹਲਕਾ ਵਾਈਟ ਵਾਈਟ ਜਿਹਾ। ਆਹ ਦੇ ਮੈਂ ਪੈਰ ਰੱਖਿਆ ਕਿਵੇਂ ਚਲੇ ਵਿੱਚ, ਆਹ ਦੇਖੋ, ਹੈਗੀ ਆ ਨਾ ਸਵਾਹ। ਹੁਣ ਤਾਂ ਯਕੀਨ ਆ ਗਿਆ ਹੋਣਾ ਤੁਹਾਨੂੰ। ਆਹ ਲਓ, ਉੱਡਦੀ ਆ ਨਾ, ਆਹ ਲਓ, ਸਵਾਹ ਆ ਗਈ ਆਹ ਸਾਰੀ ਸਵਾਹ ਇੱਥੋਂ ਲੈ ਕੇ ਉੱਥੇ ਤੱਕ ਜਿੰਨੀ ਤੁਹਾਨੂੰ ਦਿਖ ਰਹੀ ਆ। ਘੱਟ ਤੋਂ ਘੱਟ ਇੱਥੇ ਪਿਆ ਹੋਣਾ 100 ਟਿੱਪਰ ਆਹ। ਆਹ ਲਓ, ਉੱਡਦੀ ਆ ਸਵਾਹ, ਸਵਾਹ ਕਰਤੀ, ਜਮਾਂ ਸਵਾਹ ਹੀ ਕਰਤਾ ਕੰਮ ਸਵਾਹ, ਜਿਹਨੂੰ ਕਹਿੰਦੇ ਹੁੰਦੇ ਆ ਸਵਾਹ, ਉਹ ਕੰਮ ਸਵਾਹ ਕਰਤਾ। ਤੇ ਹੁਣ ਰੱਬ ਜਾਣੇ ਆ ਪਾਉਣ ਦਾ ਕਾਰਨ ਕੀ ਆ, ਕੀ ਨਹੀਂ, ਤੇ ਕਿਉਂ ਇਹਨਾਂ ਨੇ ਸਵਾਹ ਪਾਈ ਆ, ਕੀ ਇਹਦਾ ਰੀਜ਼ਨ ਹੋ ਸਕਦਾ, ਕੀ ਨਹੀਂ। ਜੇ ਕਿਸੇ ਨੂੰ ਪਤਾ ਜ਼ਰੂਰ ਦੱਸਿਓ ਜੀ। ਓਕੇ।
ਜਰੂਰ ਆਪਦੀ ਰਾਏ ਦਿਓ ਵੀ ਕੀ ਕਾਰਨ ਆ, ਕੀ ਨਹੀਂ। ਹੋਰ ਵੀ ਕਿਤੇ ਬੰਦਿਆਂ ਨੇ ਪਏ ਦੇਖਿਆ, ਕੰਮ ਇਹੋ ਜਿਹਾ ਹੁੰਦਾ ਦੇਖਿਆ? ਜੇ ਹੁੰਦਾ ਦੇਖਿਆ ਤਾਂ ਜਰੂਰ ਦੱਸਿਓ ਜੀ। Okay, bye, thank you. Video ਦੇਖਣ ਲਈ ਬਹੁਤ ਬਹੁਤ ਤੁਹਾਡਾ ਧੰਨਵਾਦ। ਸਤਿ ਸ੍ਰੀ ਅਕਾਲ।